ਖੁਦਾਵੰਦ ਮਸੀਹ ਯਿਸੂ ਦੇ ਨਾਮ ਦੇ ਵਿੱਚ ਸਭ ਨੂੰ ਸਲਾਮ, ਜੈ ਮਸੀਹ ਦੀ। ਇੱਕ ਬਹੁਤ ਇੰਪੋਰਟੈਂਟ ਇਨਫੋਰਮੇਸ਼ਨ ਅੱਜ ਮੈਂ ਤੁਹਾਡੇ ਸਭ ਨਾਲ ਸਾਂਝੀ ਕਰਨ ਜਾ ਰਿਹਾ ਕਿ ਤੁਸੀਂ ਜਾਣਦੇ ਹੋ, ਬੀਤੇ ਸ਼ੁੱਕਰਵਾਰ ਯਾਨੀ ਸਤਾਰਾਂ ਅਕਤੂਬਰ ਦੋ ਹਜ਼ਾਰ ਪੱਚੀ ਨੂੰ Supreme Court ਨੇ ਉੱਤਰ ਪ੍ਰਦੇਸ਼ ਦੇ ਵਿਵਾਦਿਤ ਕਾਨੂੰਨ, ਜਿਸ ਨੂੰ ਐਂਟੀ ਕਨਵਰਜਨ ਲਾਅ ਜਾਂ ਧਰਮ ਪਰਿਵਰਤਨ ਐਕਟ ਵੀ ਕਿਹਾ ਜਾਂਦਾ ਹੈ, ਉਸ ਦੀਆਂ ਧੱਜੀਆਂ ਉਡਾਉਂਦੇ ਹੋਏ ਘੱਟੋ ਘੱਟ ਪੰਜ ਐਫ ਆਈ ਆਰ ਰੱਦ ਕਰ ਦਿੱਤੀਆਂ, ਮਤਲਬ ਕੁਐਸ਼ ਕਰ ਦਿੱਤੀਆਂ। ਨਾਲ ਦੇ ਨਾਲ ਕਾਨੂੰਨ ਪ੍ਰਣਾਲੀ ਦੀ ਦੁਰਵਰਤੋਂ ਕਰਨ ਵਾਲਿਆਂ ਨੂੰ ਬਹੁਤ ਸਖਤ ਚੇਤਾਵਨੀ ਵੀ ਦਿੱਤੀ ਗਈ ਹੈ। ਜੇ ਮੈਂ ਵਿਅਕਤੀਗਤ ਤੌਰ ਤੇ ਗੱਲ ਕਰਾਂ ਤਾਂ ਇਹ Supreme Court ਦਾ ਇੱਕ ਬਹੁਤ ਮਹੱਤਵਪੂਰਨ, ਇੱਕ ਬੜਾ ਇਤਿਹਾਸਿਕ ਫੈਸਲਾ ਹੈ ਜੋ ਲਿਆ ਗਿਆ। ਜੀ ਹਾਂ, ਤੁਸੀਂ ਬਿਲਕੁਲ ਠੀਕ ਸੁਣ ਰਹੇ ਹੋ। ਜੇਕਰ ਤੁਸੀਂ ਇਸ ਜੱਜਮੈਂਟ ਨੂੰ ਤੁਸੀਂ ਖੁਦ ਪੜ੍ਹਨਾ ਚਾਹੁੰਦੇ ਹੋ ਤਾਂ ਮੈਂ ਇਸ ਦਾ ਲਿੰਕ ਡਿਸਕ੍ਰਿਪਸ਼ਨ ਵਿੱਚ ਵੀ ਦੇ ਦਿੱਤਾ ਹੈ। ਇਹ ਸਾਰੀਆਂ ਐਫ ਆਈ ਆਰ ਜੋ ਰੱਦ ਕੀਤੀਆਂ ਗਈਆਂ, ਉਹ ਦਸੰਬਰ ਦੋ ਹਜ਼ਾਰ ਇੱਕੀ ਤੋਂ ਲੈ ਕੇ ਜਨਵਰੀ ਦੋ ਹਜ਼ਾਰ ਤੇਈ, ਮਤਲਬ ਆਲਮੋਸਟ ਅਰਾਊਂਡ ਦੋ ਸਾਲ ਦਾ ਸਮਾਂ ਹੈ, ਇਹਦੇ ਵਿਚਕਾਰ ਆਈ ਪੀ ਸੀ ਅਤੇ ਯੂਪੀ ਕਾਨੂੰਨ ਦੇ ਵੱਖ-ਵੱਖ ਪ੍ਰੋਵੀਜ਼ਨਾਂ ਅਧੀਨ ਦਰਜ ਸਨ। Supreme Court ਦੇ ਆਨਰੇਬਲ ਜਸਟਿਸ ਜੇਬੀ ਪਾਰਦੀਵਾਲਾ ਅਤੇ ਮਨੋਜ ਮਿਸ਼ਰਾ ਜੀ ਦੀ ਬੈਂਚ ਨੇ ਇਹਨਾਂ ਸਾਰੀਆਂ ਐਫ ਆਈ ਆਰਸ ਦੇ ਤੱਥਾਂ ਨੂੰ ਬੜੇ ਵਿਸਥਾਰ ਦੇ ਨਾਲ, ਡੀਟੇਲਡ ਐਂਡ ਇਨ ਡੈਪਥ ਤਰੀਕੇ ਨਾਲ ਨਜਿੱਠਿਆ ਅਤੇ ਸਪਸ਼ਟ ਤੌਰ ਤੇ ਐਫ ਆਈ ਆਰ ਵਿੱਚ ਮੌਜੂਦ ਜਿੰਨੀਆਂ ਵੀ ਮੁੱਢਲੀਆਂ ਕਮੀਆਂ ਸੀ, ਉਹਨਾਂ ਨੂੰ ਬਾਹਰ ਲੈ ਕੇ ਆਂਦਾ ਤੇ ਉਹਦੇ ਵਿੱਚ ਉਹਨਾਂ ਨੇ ਸਾਫ਼ ਦਰਸਾਇਆ ਕਿ ਕਿਵੇਂ ਕਾਨੂੰਨ ਦੀ ਦੁਰਵਰਤੋਂ ਕੀਤੀ ਗਈ ਹੈ ਤੇ ਉਹਨਾਂ ਨੇ ਚਿੰਤਾ ਵੀ ਪ੍ਰਗਟਾਈ। ਅਤੇ ਸਭ ਤੋਂ ਮਹੱਤਵਪੂਰਨ ਤੱਥ ਇਹ ਉਹਨਾਂ ਨੇ ਬਾਹਰ ਕੱਢਿਆ ਕਿ ਐਫ ਆਈ ਆਰ ਜਿੰਨੀਆਂ ਵੀ ਹੋਈਆਂ ਸੀਗੀਆਂ, ਉਹਦੇ ਵਿੱਚ ਧਰਮ ਪਰਿਵਰਤਨ ਦਾ ਕੋਈ ਵੀ ਪੀੜਤ ਸ਼ਿਕਾਇਤ ਲੈ ਕੇ ਪੁਲਿਸ ਕੋਲ ਤਾਂ ਪਹੁੰਚਿਆ ਹੀ ਨਹੀਂ, ਤਾਂ ਫਿਰ ਪੁਲਿਸ ਨੇ ਧਰਮ ਪਰਿਵਰਤਨ ਦਾ ਪਰਚਾ ਕਿਉਂ ਤੇ ਕਿਵੇਂ ਦਰਜ ਕੀਤਾ? ਬਹੁਤ ਸਾਰੇ ਸਵਾਲੀਆ ਨਿਸ਼ਾਨ ਸਾਡੇ ਪ੍ਰਸ਼ਾਸਨ ਦੇ ਉੱਤੇ ਅਤੇ ਸ਼ਾਸਨ ਦੇ ਉੱਤੇ ਚੁੱਕਦਿਆਂ ਹੋਇਆ ਉਹਨਾਂ ਨੇ ਇਹ ਫੈਸਲਾ ਸੁਣਾਇਆ। ਪੁਲਿਸ ਵੱਲੋਂ ਦਰਜ ਕੀਤੇ ਗਏ ਮੁਕੱਦਮਿਆਂ ਦੇ ਵਿੱਚ ਹੋਰ ਵੀ ਬੜੇ ਝੂਠ ਸੀਗੇ ਜਿਹੜੇ Supreme Court ਨੇ ਉਜਾਗਰ ਕੀਤੇ। ਉਹਨਾਂ ਵਿੱਚੋਂ ਇੱਕ ਐਫ ਆਈ ਆਰ ਨੂੰ ਰੱਦ ਕਰਦੇ ਹੋਏ ਇਹ ਵੀ ਫੈਸਲਾ ਸੁਣਾਇਆ ਗਿਆ ਕਿ ਅਪਰਾਧਿਕ ਕਾਨੂੰਨ, ਕੋਈ ਵੀ ਕਾਨੂੰਨ ਹੈ, ਨਾਗਰਿਕਾਂ ਨੂੰ ਪਰੇਸ਼ਾਨ ਕਰਨ ਦਾ ਸਾਧਨ ਨਹੀਂ ਹੋ ਸਕਦਾ ਅਤੇ ਨਾ ਹੀ ਕੋਰਟ ਕਦੇ ਇਸ ਨੂੰ, ਖਾਸ ਕਰਕੇ Supreme Court ਕਦੇ ਵੀ ਇਸ ਨੂੰ ਪਰੇਸ਼ਾਨ ਕਰਨ ਦਾ ਸਾਧਨ ਬਣਨ ਦੇਵੇਗੀ। ਇਸੇ ਕਰਕੇ ਸਤਾਰਾਂ ਅਕਤੂਬਰ ਦੋ ਹਜ਼ਾਰ ਪੱਚੀ ਨੂੰ ਉੱਤਰ ਪ੍ਰਦੇਸ਼ ਦੇ ਫਤਿਹਪੁਰ ਜ਼ਿਲ੍ਹੇ ਵਿੱਚ ਸਮੂਹਿਕ ਧਾਰਮਿਕ ਪਰਿਵਰਤਨ ਦੇ ਕਥਿਤ ਅਪਰਾਧ ਤੇ ਦਰਜ ਵੱਖ-ਵੱਖ ਐਫ ਆਈ ਆਰਾਂ ਨੂੰ ਰੱਦ ਕਰ ਦਿੱਤਾ ਗਿਆ। ਜੇ ਅਸੀਂ ਗੱਲ ਕਰੀਏ ਤਾਂ Uttar Pradesh Prohibition of Unlawful Conversion of Religion Act ਦੋ ਹਜ਼ਾਰ ਇੱਕੀ, ਜਿਸ ਨੂੰ ਉੱਤਰ ਪ੍ਰਦੇਸ਼ ਗੈਰ ਕਾਨੂੰਨੀ ਧਰਮ ਪਰਿਵਰਤਨ ਰੋਕੂ ਐਕਟ ਦੋ ਹਜ਼ਾਰ ਇੱਕੀ ਵੀ ਕਿਹਾ ਜਾਂਦਾ ਹੈ, ਉਹਦੇ ਮਹੱਤਵਪੂਰਨ ਫੈਸਲੇ ਵਿੱਚ ਜਸਟਿਸ ਜੇਬੀ ਪਾਰਦੀਵਾਲਾ ਅਤੇ ਮਨੋਜ ਮਿਸ਼ਰਾ ਜੀ ਨੇ ਉੱਤਰ ਪ੍ਰਦੇਸ਼ ਦੀ ਇੱਕ ਬਹੁਚਰਚਿਤ Sam Higginbottom University of Agriculture Technology and Sciences ਦੇ ਵਾਈਸ ਚਾਂਸਲਰ ਰਜਿੰਦਰ ਬਿਹਾਰੀ ਸਮੇਤ ਕਈ ਵਿਅਕਤੀਆਂ ਵਿਰੁੱਧ ਦਰਜ ਕੀਤੀਆਂ ਪੰਜ ਐਫ ਆਈ ਆਰ ਨੂੰ ਰੱਦ ਕਰ ਦਿੱਤਾ ਗਿਆ।
ਜਸਟਿਸ ਸਾਹਿਬ ਵੱਲੋਂ ਇੱਕ ਸੌ ਅਠਵੰਜਾ ਇੱਕ ਸੌ ਅਠਵੰਜਾ ਪੰਨਿਆਂ ਦਾ ਫੈਸਲਾ ਸੁਣਾਇਆ ਗਿਆ ਅਤੇ ਸਪਸ਼ਟ ਕੀਤਾ ਗਿਆ ਕਿ ਮੁਕੱਦਮਿਆਂ ਦੇ ਵਿੱਚ ਕਾਨੂੰਨੀ ਕਮਜ਼ੋਰੀਆਂ ਸਨ, ਯਾਨੀ ਕਿ ਜਿਸ ਨੂੰ ਅਸੀਂ ਲੀਗਲ ਇਨਫਰਮਿਟੀਜ਼ ਕਹਿੰਦੇ ਹਾਂ, ਉਹਦੇ ਵਿੱਚ ਪ੍ਰਕਿਰਿਆਤਮਕ ਖਾਮੀਆਂ ਸਨ, ਪ੍ਰੋਸੀਜਰਲ ਲੈਪਸਿਸ ਸਨ ਜਿਹਨੂੰ ਅਸੀਂ ਕਹਿੰਦੇ ਹਾਂ, ਭਰੋਸੇਯੋਗਤਾ ਦੀ ਕਮੀ ਸੀ, ਤੇ ਜਾਂ ਅਸੀਂ ਉਸ ਨੂੰ ਆਸਾਨ ਭਾਸ਼ਾ ਵਿੱਚ ਕਹਿ ਸਕਦੇ ਹਾਂ ਕਿ ਐਫ ਆਈ ਆਰ ਝੂਠੀਆਂ ਅਤੇ ਖੋਖਲੀਆਂ ਅਤੇ ਬੇਬੁਨਿਆਦ ਸਨ, ਜਿਸ ਨੂੰ ਮੱਦੇਨਜ਼ਰ ਰੱਖਦੇ ਹੋਏ ਜਸਟਿਸ ਸਾਹਿਬਾਨਾਂ ਦੀ ਬੈਂਚ ਵੱਲੋਂ ਇਹ ਫੈਸਲਾ ਸੁਣਾਇਆ ਗਿਆ ਅਤੇ ਕਿਹਾ ਗਿਆ ਕਿ ਅਜਿਹੇ ਮੁਕੱਦਮੇ ਜਾਰੀ ਰੱਖਣਾ ਨਿਆਂ ਦਾ ਮਜ਼ਾਕ ਉਡਾਉਣਾ ਹੋਵੇਗਾ। ਉਹਨਾਂ ਨੇ ਇਹ ਵੀ ਕਿਹਾ, ਮੁਕੱਦਮਾ ਜਾਂ ਐਫ ਆਈ ਆਰ ਚਲਾਉਣ ਵਾਲੀਆਂ ਏਜੰਸੀਆਂ ਪੂਰੀ ਤਰ੍ਹਾਂ ਅਵਿਸ਼ਵਾਸਯੋਗ ਸਮੱਗਰੀ ਦੇ ਆਧਾਰ ਤੇ ਆਪਣੀ ਮਨਮਰਜ਼ੀ ਅਤੇ ਕਲਪਨਾ ਅਨੁਸਾਰ ਮੁਕੱਦਮਾ ਦਰਜ ਨਾ ਕਰਨ ਅਤੇ ਨਾ ਹੀ ਇਸ ਨੂੰ ਚਲਾਉਣ। ਇੱਕ ਐਫ ਆਈ ਆਰ ਨੂੰ ਰੱਦ ਕਰਦੇ ਹੋਏ ਜਸਟਿਸ ਸਾਹਿਬਾਨਾਂ ਵੱਲੋਂ ਇਹ ਵੀ ਕਿਹਾ ਗਿਆ ਕਿ ਇੱਕੋ ਕਥਿਤ ਘਟਨਾ ਲਈ ਕਈ ਐਫ ਆਈ ਆਰ ਦੀ ਵਾਰ-ਵਾਰ ਮੌਜੂਦਗੀ ਜਾਂ ਵਾਰ-ਵਾਰ ਦਰਜ ਕਰਨਾ ਇੱਕੋ ਘਟਨਾ ਵਾਸਤੇ, ਇਹ ਪੁਲਿਸ ਅਤੇ ਇਨਵੈਸਟੀਗੇਟਿੰਗ ਏਜੰਸੀਜ਼ ਵੱਲੋਂ ਕਾਨੂੰਨ ਦੀ ਦੁਰਵਰਤੋਂ ਕਰਨਾ ਸਾਫ਼ ਦਰਸਾਉਂਦੀ ਹੈ। ਬੈਂਚ ਨੇ ਇਹ ਵੀ ਕਿਹਾ ਕਿ ਇੱਕੋ ਘਟਨਾ ਦੇ ਸੰਬੰਧ ਵਿੱਚ ਐਫ ਆਈ ਆਰ ਦਾ ਵਾਰ-ਵਾਰ ਦਰਜ ਹੋਣਾ ਜਾਂਚ ਪ੍ਰਕਿਰਿਆ ਦੀ ਨਿਰਪੱਖਤਾ ਨੂੰ ਕਮਜ਼ੋਰ ਕਰਦਾ ਹੈ ਅਤੇ ਦੋਸ਼ੀ ਨੂੰ ਬੇਵਜ੍ਹਾ ਪਰੇਸ਼ਾਨੀ ਦਾ ਸਾਹਮਣਾ ਕਰਨ ਤੇ ਮਜਬੂਰ ਕਰਦਾ ਹੈ। ਇੱਕ ਹੋਰ ਅਲੱਗ ਐਫ ਆਈ ਆਰ ਜੋ ਕਿ ਪੰਦਰਾਂ ਅਪ੍ਰੈਲ ਦੋ ਹਜ਼ਾਰ ਬਾਈ ਨੂੰ ਫਤਿਹਪੁਰ ਜ਼ਿਲ੍ਹੇ ਦੇ ਕੋਤਵਾਲੀ ਪੁਲਿਸ ਸਟੇਸ਼ਨ ਵਿੱਚ ਵਿਹਿਪ, ਜਿਸ ਨੂੰ ਅਸੀਂ ਵਿਸ਼ਵ ਹਿੰਦੂ ਪ੍ਰੀਸ਼ਦ ਕਹਿੰਦੇ ਹਾਂ, ਉਸ ਦੇ ਵਾਈਸ ਪ੍ਰੈਜ਼ੀਡੈਂਟ ਹਿਮਾਂਸ਼ੂ ਦੀਕਸ਼ਿਤ ਦੀ ਸ਼ਿਕਾਇਤ ਦੇ ਆਧਾਰ ਤੇ ਪੈਂਤੀ ਨਾਮਜ਼ਦ ਅਤੇ ਵੀਹ ਅਣਪਛਾਤੇ ਵਿਅਕਤੀਆਂ ਵਿਰੁੱਧ ਦਰਜ ਕੀਤਾ ਗਿਆ ਸੀ। ਮਤਲਬ ਟੋਟਲ ਪਚਵੰਜਾ ਲੋਕਾਂ ਦੇ ਉੱਤੇ ਇੱਕ ਪਰਚਾ ਦਰਜ ਕੀਤਾ ਗਿਆ ਸੀਗਾ, ਜਿਸ ਵਿੱਚ ਇਹ ਦੋਸ਼ ਲਗਾਇਆ ਗਿਆ ਸੀ ਕਿ ਇੱਕ ਦਿਨ ਪਹਿਲਾਂ ਯਾਨੀ ਕਿ ਚੌਦਾਂ ਅਪ੍ਰੈਲ ਨੂੰ ਚਰਚ ਆਫ ਇੰਡੀਆ ਦੇ ਵਿੱਚ ਇੱਕ ਸਮਾਗਮ ਦੇ ਵਿੱਚ ਨੱਬੇ ਲੋਕਾਂ ਨੂੰ ਈਸਾਈ ਧਰਮ ਵਿੱਚ ਤਬਦੀਲ ਕੀਤਾ ਗਿਆ ਸੀ, ਜੋ ਕਿ ਇੱਕ ਮੌਂਡੀ ਥਰਸਡੇ ਦਾ ਦਿਨ ਸੀ, ਜੋ ਮਸੀਹੀ ਲੋਕਾਂ ਲਈ, ਈਸਾਈ ਲੋਕਾਂ ਲਈ ਇੱਕ ਧਾਰਮਿਕ ਮਹੱਤਵ ਦਾ ਦਿਨ ਸੀ। ਉਹਨਾਂ ਨੇ ਇਹ ਵੀ ਦੋਸ਼ ਲਗਾਇਆ ਕਿ ਕਈ ਲੋਕਾਂ ਨੂੰ ਧੋਖਾਧੜੀ, ਲਾਲਚ ਅਤੇ ਕਈ ਲੋਕਾਂ ਨੂੰ ਜ਼ੋਰ ਜ਼ਬਰਦਸਤੀ ਕਰਕੇ ਵੀ ਧਰਮ ਪਰਿਵਰਤਨ ਕਰਾਇਆ ਗਿਆ ਸੀ, ਜਿਸ ਵਿੱਚ Supreme Court ਨੇ ਸਖਤ ਐਕਸ਼ਨ ਲੈਂਦੇ ਹੋਏ ਅਤੇ ਸਖਤ ਫੈਸਲਾ ਸੁਣਾਉਂਦੇ ਹੋਏ ਉਹਨਾਂ ਦੀ ਬੈਂਚ ਵੱਲੋਂ ਇਹ ਝੂਠਾ ਦੋਸ਼ ਅਤੇ ਖੋਖਲੀ ਐਫ ਆਈ ਆਰ ਨੂੰ ਵੀ ਰੱਦ ਕਰ ਦਿੱਤਾ ਗਿਆ ਅਤੇ ਇਹ ਫੈਸਲਾ ਵੀ ਸੁਣਾਇਆ ਗਿਆ ਕਿ ਮੁਕੱਦਮੇ ਵਿੱਚ ਗਵਾਹਾਂ ਦੇ ਬਿਆਨਾਂ ਅਤੇ ਤੱਥਾਂ ਅਨੁਸਾਰ ਸਾਫ਼ ਦਿਖਦਾ ਹੈ ਕਿ ਕਿਸੇ ਵੱਲੋਂ ਕਿਸੇ ਨੂੰ ਵੀ ਕਿਸੇ ਵੀ ਤਰ੍ਹਾਂ ਦਾ ਗੈਰ ਕਾਨੂੰਨੀ ਧਰਮ ਪਰਿਵਰਤਨ ਕਰਵਾਇਆ ਹੀ ਨਹੀਂ ਗਿਆ। ਜੀ ਹਾਂ ਦੋਸਤੋ, ਸੱਚ ਸੱਚ ਹੀ ਹੁੰਦਾ ਹੈ ਅਤੇ ਝੂਠ ਝੂਠ ਹੀ ਹੁੰਦਾ ਹੈ। ਝੂਠ ਚਾਹੇ ਜਿੱਡਾ ਮਰਜ਼ੀ ਵੱਡਾ ਹੋਵੇ, ਆਖਿਰਕਾਰ ਜਿੱਤ ਸੱਚਾਈ ਦੀ ਹੁੰਦੀ ਹੈ। ਇਸ ਕਰਕੇ ਸਾਨੂੰ ਸਾਰਿਆਂ ਨੂੰ ਇਹ ਦੇਖਣ ਦੀ ਬਹੁਤ ਜ਼ਰੂਰਤ ਹੈ ਕਿ ਚਾਹੇ ਦੁਨੀਆ ਜਿੰਨੀ ਮਰਜ਼ੀ ਝੂਠ ਬੋਲੀ ਜਾਵੇ, ਸਾਨੂੰ ਖੁਦਾ ਦਾ ਕੰਮ ਕਰਨਾ ਨਹੀਂ ਛੱਡਣਾ। ਖੁਦਾ ਸਾਨੂੰ ਨਹੀਂ ਛੱਡਦੇ, ਨਾ ਹੀ ਸੱਚਾਈ ਸਾਨੂੰ ਕਦੇ ਛੱਡਦੀ ਹੈ। ਜੇ ਅਸੀਂ ਜਾਣਦੇ ਹਾਂ ਕਿ ਸੱਚਾਈ ਖੁਦਾਵੰਦ ਯਿਸੂ ਮਸੀਹ ਹੈ ਤੇ ਅਸੀਂ ਆਪਣਾ ਜੋ ਅਸੀਂ ਖੁਦਾਵੰਦ ਦੇ ਲਈ ਕੰਮ ਕਰਦੇ ਹਾਂ, ਜਿਸ ਤਰ੍ਹਾਂ ਵੀ ਕੰਮ ਕਰ ਰਹੇ ਹਾਂ, ਉਹਨੂੰ ਅਸੀਂ ਜਾਰੀ ਰੱਖਣਾ ਹੈ ਤੇ ਕਿਸੇ ਤੋਂ ਵੀ ਡਰਨ ਦੀ ਜ਼ਰੂਰਤ ਨਹੀਂ ਹੈ। ਖੁਦਾ ਸਾਡੇ ਨਾਲ ਹੈ, ਭਰੋਸਾ ਰੱਖੋ ਅਤੇ ਡਟ ਕੇ ਕੰਮ ਕਰਦੇ ਰਹੀਏ। ਸਭ ਨੂੰ ਜੈ ਮਸੀਹ ਦੀ ਸਲਾਮ।